ਹੈਲੋ ਜੀ, ਸਤਿ ਸ੍ਰੀ ਅਕਾਲ। ਸੰਧੂ ਤੋਂ ਦੇਰ ਵਾਰ ਚੈਨਲ ਤੇ ਫਰੈਂਡ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਚਾਲ ਹੈ? ਸਾਡਾ ਟਾਈਮ ਹੋ ਗਿਆ ਮਾਰਨਿੰਗ ਟਾਈਮ ਦਾ। ਚਾਹ ਪਾਣੀ ਸਵੇਰ ਦਾ ਪੀ ਲਿਆ ਹੈ ਤੇ ਹੁਣ ਅਸੀਂ ਕਰਾਂਗੇ ਵਿਹੜੇ ਸਾਫ਼। ਇਸ ਤੋਂ ਪਹਿਲੇ ਭਰਾਂਗੇ ਅਸੀਂ ਪਾਣੀ, ਸਾਡੇ ਆਂਦਾ ਸਰਕਾਰੀ ਪਾਣੀ ਤੇ ਉਹ ਅਸੀਂ ਭਰਾਂਗੇ। ਇੱਧਰ ਦੇਖ ਲਓ, ਸਾਡੀਆਂ ਮੱਝਾਂ ਬੈਠੀਆਂ ਹੋਈਆਂ ਨੇ। ਇਹ ਸਰਕਾਰੀ ਪਾਣੀ ਫਰੈਂਡ ਬਹੁਤ ਜ਼ਿਆਦਾ ਵਧੀਆ ਹੁੰਦਾ ਸੀ, ਮੱਝਾਂ ਨੂੰ ਵੀ ਇਹ ਪਿਲਾਉਂਦੇ ਹਾਂ, ਆਪਾਂ ਵੀ ਇਹ ਪੀਂਦੇ ਹਾਂ। ਨਾਲੇ ਰੋਟੀ ਪਾਣੀ ਜਦੋਂ ਬਣਾਉਂਦੇ ਇਹੋ ਪਾਣੀ ਵਰਤਦੇ ਆ। ਸਾਡੇ ਫਿਲਟਰ ਨਹੀਂ ਲੱਗਾ, ਪਹਿਲੋਂ ਲੱਗਾ ਸੀ, ਖਰਾਬ ਹੋ ਗਿਆ ਤੇ ਫਿਰ ਅਸੀਂ ਹੁਣ ਇਹ ਪਾਣੀ, ਮੋਟਰ ਦਾ ਪਾਣੀ ਅਸੀਂ ਨਹੀਂ ਵਰਤਦੇ ਖਾਣ ਪੀਣ ਨੂੰ, ਦੂਜੇ ਸਾਰੇ ਕੰਮ ਮੋਟਰ ਤੇ ਪਾਣੀ ਨਾਲ ਕਰੀਦੇ ਆ। ਤੇ ਹੁਣ ਇੱਧਰ ਆ ਗਈ ਸੀ ਮੈਂ ਬਰਤਨ ਜੂਠੇ ਰੱਖਣ, ਇੱਧਰ ਦਿਖਾ ਰਹੀ ਹਾਂ ਕਿ ਪਾਣੀ ਸਾਡਾ ਭਰ ਚੁੱਕਾ ਹੈ। ਟਰਾਈਪੋਡ ਗਿਆ ਸੀ ਮੇਰਾ ਟੁੱਟ ਤੇ ਮੈਂ ਇਹ ਵੀਡੀਓ ਸ਼ੂਟ ਕਰਨ ਲੱਗੀ ਸੀ। ਤੇ ਆ ਦੇਖ ਲਓ ਫਰੈਂਡ, ਆਨਲਾਈਨ ਮੰਗਾਇਆ ਸੀ ਤੇ ਹਲਕਾ ਨਿਕਲਿਆ। ਤੇ ਹੁਣ ਮੈਂ ਇਹ ਦਵਾਂਗੀ ਮਿਸਟਰ ਸੰਧੂ ਨੂੰ ਪਾਣੀ। ਇਹ ਰਾਤ ਦੀ ਅਸੀਂ ਇਹ ਭਿਓਈ ਦੀ ਇਮਲੀ, ਸੁੱਕੇ ਆਲੂ ਬੁਖਾਰੇ ਤੇ ਮਿਸ਼ਰੀ ਵਾਲਾ ਪਾਣੀ ਹੈ, ਇਹ ਪੀਣ ਨੂੰ ਦਵਾਂਗੀ। ਇੱਧਰ ਮੈਂ ਆ ਗਈ ਹਾਂ ਵਿਹੜਿਆਂ ਦੀ ਕਰਾਂਗੀ ਕਲੀਨਿੰਗ। ਤੇ ਅੱਗੇ ਮੈਂ ਕਰਨ ਲੱਗੀ ਹਾਂ ਆਪਦੇ ਵਿਹੜੇ ਸਾਫ਼ ਤੇ ਵਿਹੜੇ 'ਚ ਲਾਵਾਂਗੇ ਝਾੜੂ ਸਾਰੇ ਵਿਹੜਿਆਂ 'ਚ। ਇਹ ਮੱਝਾਂ ਵਾਲੇ ਪਾਸੇ ਵੀ, ਕੱਚੇ ਵੱਲ ਵੀ, ਪੋਰਚ 'ਚ ਵੀ ਤੇ ਜਿਹੜਾ ਮੇਨ ਵਿਹੜਾ ਉੱਥੇ ਵੀ। ਇਸ ਕਰਕੇ ਜਲਦੀ ਜਲਦੀ ਸਵੇਰੇ ਸਵੇਰੇ ਸਭ ਤੋਂ ਪਹਿਲੇ ਇਹੋ ਹੀ ਕੰਮ ਹੁੰਦਾ ਕਿ ਠੰਡੇ ਠੰਡੇ ਵਿਹੜੇ ਸਾਫ਼ ਕਰ ਲਏ ਜਾਣ, ਕਿਉਂਕਿ ਬਾਅਦ 'ਚ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਹੈ। ਫਰੈਂਡ, 6:30 ਵਜੇ ਦਾ ਟਾਈਮ ਹੈ, ਫਿਰ ਵੀ ਸਾਡੇ ਵਿਹੜੇ 'ਚ ਧੁੱਪ ਆ ਜਾਂਦੀ। ਹੁਣ ਮੈਂ ਇਹ ਸਾਡਾ ਥੋੜ੍ਹਾ ਜਿਹਾ ਕੱਚਾ ਥਾਂ ਇਹ ਵੀ ਨਾਲ ਹੀ ਸਾਫ਼ ਕਰ ਲਾਂਗੀ। ਤੇ ਹਵੇਲੀ ਵਾਲੇ ਪਾਸੇ ਹੈ ਸਾਰਾ, ਜਿੱਥੇ ਪਹਿਲਾਂ ਝਾੜੂ ਲਾਉਂਦੀ ਪਈ ਤੇ ਆਹ ਹੁਣ ਬਾਅਦ ਚੋਂ ਕਰਾਂਗੇ ਘਰ ਵਾਲੇ ਥਾਂ ਸਾਫ਼, ਪੋਰਚ ਕਰਾਂਗੇ ਤੇ ਵਿਹੜਾ ਕਰਾਂਗੇ, ਉਹ ਤੁਹਾਨੂੰ ਮੈਂ ਵੀਡੀਓ 'ਚ ਸ਼ੇਅਰ ਕਰਦੀ ਪਈ ਹਾਂ। ਹੋਰ ਫਰੈਂਡ, ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ। ਤੇ ਇਹ ਲਾ ਰਹੀ ਹਾਂ ਮੈਂ ਝਾੜੂ। ਇੱਧਰ ਆ ਗਈ ਹਾਂ ਹੁਣ ਮੈਂ ਪੋਰਚ 'ਚ, ਸਾਹਮਣੇ ਘਰ ਦੇ ਸਾਹਮਣੇ ਜਿਹੜਾ ਪੋਰਚ ਬਣਿਆ ਉੱਥੇ ਇਹ ਕਰਾਂਗੀ ਮੈਂ ਕਲੀਨ। ਇਹ ਮੈਂ ਜ਼ਿਆਦਾ ਧੋ ਦਿੰਦੀ ਨਹੀਂ ਆ, ਦੂਜੇ ਤੀਜੇ ਦਿਨ ਮੈਂ ਧੋ ਹੀ ਦੇਣਾ ਤੇ ਜਿੱਦਣ ਸਾਫ਼ ਹੋਵੇ ਉਦਣ ਵਿਹੜੇ ਝਾੜੂ ਲਾ ਦਈਦਾ। ਹੁਣ ਇਸ ਤੋਂ ਬਾਅਦ ਮੈਂ ਕਰਾਂਗੀ ਆ ਮੇਨ ਗੇਟ ਵਾਲਾ ਵਿਹੜਾ ਸਾਫ਼ ਪੋਰਚ ਤੋਂ ਹੇਠਾਂ ਉਤਰ ਕੇ। ਤੇ ਠੀਕ ਹੈ ਫਰੈਂਡ, ਤੇ ਇੱਧਰ ਮੈਂ ਨਾਲ ਆ ਕੇ ਲਾ ਦਿੱਤੀ ਹੈ ਵਾਸ਼ਿੰਗ ਮਸ਼ੀਨ। ਜਦੋਂ ਤੱਕ ਵਿਹੜੇ ਸਾਫ਼ ਕਰਕੇ ਮੈਂ ਆ ਕੇ ਵਾਸ਼ਿੰਗ ਮਸ਼ੀਨ ਲਾ ਦਿੱਤੀ, ਤਾਂ ਹੁਣ ਇਸ ਤੋਂ ਬਾਅਦ ਕਰਾਂਗੀ ਮੈਂ ਕਿਚਨ ਦੇ ਕੰਮ, ਬਰਤਨ ਸਾਫ਼ ਕਰਨ ਵਾਲੇ। ਤੇ ਚਲੋ ਠੀਕ ਹੈ ਫਰੈਂਡ, ਨਾਲ ਹੀ ਡਾਇਰੈਕਟ ਵੀਡੀਓ ਸ਼ੁਰੂ ਕਰ ਦਿੱਤੀ ਹੈ ਰਾਤ ਦੀ। ਇਹ ਹੁਣ ਰਾਤ ਦਾ ਟਾਈਮ ਹੋ ਗਿਆ, ਸਵੇਰ ਦੀ ਮੈਂ ਉਨੀ ਕੁ ਬਣਾਈ ਸੀ। ਤੇ ਰਾਤ ਨੂੰ ਜਦੋਂ ਅਸੀਂ ਰੋਟੀ ਖਾ ਲੈਂਦੇ ਹਾਂ 8:30 ਵਜੇ ਟਾਈਮ, 9 ਕੁ ਵਜੇ, ਹੁਣ ਮੈਂ ਲੈ ਆਈ ਕਿਚਨ 'ਚ ਬਰਤਨ। ਇਹ ਤੁਹਾਡੇ ਨਾਲ ਮੈਂ ਕਰਾਂਗੀ ਜਦੋਂ ਅਸੀਂ ਰਾਤ ਦੀ ਰੋਟੀ ਪਾਣੀ ਖਾ ਲੈਂਦੇ ਹਾਂ ਤੇ ਬਾਅਦ ਦੀ ਰੂਟੀਨ ਅਸੀਂ ਕਿਸ ਤਰ੍ਹਾਂ ਆਪਣੀ ਕਿਚਨ ਸਾਫ਼ ਕਰਦੇ, ਬਰਤਨ ਸਾਫ਼ ਕਰਕੇ। ਤੇ ਰਾਤ ਦੇ ਖਾਣੇ ਤੋਂ ਬਾਅਦ ਦੀ ਇਹ ਦਾਲ ਹੈ, ਇਹ ਮਤਲਬ ਮੈਂ ਕੜਛੀ ਕੱਢ ਕੇ ਢੱਕਣ ਢੱਕ ਦਿੱਤਾ ਹੈ ਤੇ ਬਰਤਨ ਸਾਰੇ ਅਸੀਂ ਲਾ ਲਾਂਗੇ ਜਿਹੜੇ ਪਹਿਲੋਂ ਸ਼ਾਮ ਨੂੰ ਧੋਤੇ ਸੀ ਚਾਹ ਵਾਲੇ। ਤੇ ਹੁਣ ਨਾਲ ਹੀ ਅਸੀਂ ਪਹਿਲਾਂ ਕਰਾਂਗੇ ਬਰਤਨ ਕਲੀਨ, ਫਿਰ ਨਾਲ ਦੁੱਧ ਸਾਂਭ ਲਾਂਗੇ।
ਆ ਵੀ ਪਏ ਆ ਬਰਤਨ, ਇਹ ਵੀ ਮੈਂ ਲਾ ਲਾਂਗੀ ਛਾਨਣਾ, ਅਸੀਂ ਵਿਹਲਾ ਕਰ ਲਾਂਗੇ। ਮੇਰਾ ਟਰਾਈਪੋਡ ਦਾ ਕਰਕੇ ਨਾ ਥੋੜ੍ਹੀ ਜਿਹੀ ਮੈਨੂੰ ਮੁਸ਼ਕਲ ਹੋ ਰਹੀ ਸੀ, ਵੀਡੀਓ ਨਹੀਂ ਬਣਾਈ ਰਾਤ ਜਾ ਰਹੀ ਸੀ। ਪਹਿਲਾਂ ਮੈਂ ਹੁਣ ਸਾਰੇ ਬਰਤਨ ਜੂਠੇ ਧੋ ਲਵਾਂਗੀ, ਫਿਰ ਬਾਅਦ 'ਚੋਂ ਇਹਨਾਂ ਨੂੰ ਸਾਫ਼ ਕਰਾਂਗੇ। ਤੇ ਹੁਣ ਮੈਂ ਪਹਿਲਾਂ ਆ ਸਿੰਕ ਸਾਫ਼ ਕਰ ਲਾਂਗੀ। ਇਹ ਨਾ ਸਾਡੀ ਟੈਪ ਖਰਾਬ ਹੋਈ ਆ ਤੇ ਪਾਣੀ ਵਗਦਾ ਰਹਿੰਦਾ ਤੇ ਉਹਦੇ ਨਾਲ ਨਾ ਇੱਥੇ ਵਾਈਟ ਵਾਈਟ ਪਤਾ ਨਹੀਂ ਕੀ ਜੰਮ ਜਾਂਦਾ। ਨਾਲੇ ਨਾ ਫਰੈਂਡ, ਮੈਂ ਸਿੰਕ ਆਪਦੀ ਆਪ ਹੀ ਖਰਾਬ ਕਰ ਲਈ। ਮੈਂ ਇੱਕ ਦਿਨ ਇਹ 'ਚ ਤੇਜ਼ਾਬ ਪਾ ਦਿੱਤਾ ਤੇ ਸਾਰੀ ਸਿੰਕ ਨਿਊ ਸੀ ਸਾਡੀਆਂ ਤੇ ਕਾਲੀਆਂ ਹੋ ਗਈਆਂ। ਤੇ ਹੁਣ ਮੈਨੂੰ ਪਤਾ ਨਹੀਂ ਇਹ ਠੀਕ ਕਿਸ ਤਰ੍ਹਾਂ ਹੋਣਗੀਆਂ। ਮੈਂ ਨਿੰਬੂ ਨਾਲ ਵੀ ਕੀਤੀਆਂ ਪਰ ਨਹੀਂ ਸਾਫ਼ ਹੋਈਆਂ। ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਮੈਂ ਬਰਤਨ ਸਾਰੇ ਬਰਨਾ ਸਾਫ਼ ਕਰ ਲਏ, ਹੁਣ ਮੈਂ ਧੋ ਕੇ ਰੱਖ ਦਾਂਗੀ ਛਾਨਣੀ 'ਚ। ਤੇ ਇਸ ਤੋਂ ਬਾਅਦ ਮੈਂ ਫਿਰ ਕਰਾਂਗੀ ਸੈਲਫ ਕਲੀਨ। ਬਰਤਨ ਮੈਂ ਧੋ ਲਏ, ਮੈਂ ਬਾਹਰ ਦਾ ਦ੍ਰਿਸ਼ ਦਿਖਾਉਂਦੀ ਪਈ ਹਾਂ। ਹਨੇਰਾ ਹੋਇਆ, ਮੰਮੀ ਡੈਡੀ ਬਾਹਰ ਕੂਲਰ ਲਾ ਕੇ ਸੁੱਤੇ ਹੋਏ, ਲੰਮੇ ਪਏ ਸੀ, ਸੁੱਤੇ ਤਾਂ ਨਹੀਂ ਸੀ ਅਜੇ। ਤੇ ਗੈਸ ਕਰ ਦਾਂਗੇ ਆਫ। ਰਾਤ ਨੂੰ ਗੈਸ ਜ਼ਰੂਰ ਆਫ ਕਰਿਆ ਕਰੋ। ਇੱਧਰ ਮੈਂ ਆਪਣੀ ਗੈਸ ਸਾਫ਼ ਕਰ ਲਾਂਗੇ, ਨਾਲੇ ਕਾਊਂਟਰ ਟੌਪ ਸਾਫ਼ ਕਰ ਲਾਂਗੇ। ਰਾਤ ਨੂੰ ਵੀ ਕਲੀਨਿੰਗ ਕਰਕੇ ਸੌਂਈਏ ਤੇ ਜਦੋਂ ਅਸੀਂ ਸਵੇਰੇ ਉੱਠਦੇ ਨਾ, ਸਾਨੂੰ ਬਹੁਤ ਵਧੀਆ ਲੱਗਦਾ ਹੈ, ਨਾਲੇ ਕਿਚਨ ਆਪਣਾ ਮੈਸੀ ਨਹੀਂ ਲੱਗਦਾ। ਇਹ ਦਾਲ ਹੈ, ਇਸ ਤਰ੍ਹਾਂ ਹੀ ਅਸੀਂ ਕੁੱਕਰ ਸਮੇਤ ਹੀ ਗੈਸ 'ਚ ਰੱਖ ਦੇਣੀ ਹੈ। ਹਾਂ, ਦੇਖ ਸਕਦੇ ਫਰੈਂਡ, ਆ ਮੈਂ ਇੰਡਕਸ਼ਨ ਵੀ ਸਾਫ਼ ਕਰ ਲਾਂਗੇ ਨਾਲ ਹੀ। ਇਸ ਰੋਜ਼ ਦੀ ਫਰੈਂਡ ਮੇਰੀ ਰੂਟੀਨ ਹੈ, ਰੋਜ਼ ਰਾਤ ਨੂੰ ਮੈਂ ਆਪਣੀ ਕਿਚਨ ਸਾਫ਼ ਕਰਕੇ ਸੌਣੀ, ਨਾਲ ਸਿੰਕ ਵੀ ਸਾਫ਼ ਕਰ ਲੈਣੇ ਆ। ਤੇ ਹੁਣ ਅਸੀਂ ਦੁੱਧ ਕੱਢਾਂਗੇ ਬਾਹਰ, ਨਾਲੇ ਪੀਣ ਨੂੰ ਤੇ ਨਾਲੇ ਅਸੀਂ ਜਮਾਵਾਂਗੇ ਦਹੀਂ। ਗੜਵੀ 'ਚ ਅਸੀਂ ਪਹਿਲਾਂ ਪੀਣ ਨੂੰ ਕੱਢ ਲਾਂਗੇ ਦੁੱਧ। ਆ ਜਿਹੜਾ ਦੁੱਧ ਇਹਦੀ ਸਵੇਰੇ ਅਸੀਂ ਉਬਾਲਾ ਦਵਾਉਣਾ ਹੈ। ਆ ਫਰੈਂਡ, ਜਿਹੜਾ ਸਵੇਰੇ ਅਸੀਂ ਉਬਾਲਾ ਦਵਾ ਲੈਂਦੇ ਨਾ ਦੁੱਧ ਨੂੰ, ਜਿਹੜਾ ਪਤੀਲੇ ਵਾਲਾ ਹੈ, ਇਹ ਅਸੀਂ ਰਾਤ ਨੂੰ ਵਰਤਣਾ ਹੈ। ਤੁਹਾਨੂੰ ਨਾਲੇ ਮੈਂ ਦੱਸਾਂਗੀ। ਆ ਮੇਰੀਆਂ ਭੈਣਾਂ ਕਹਿ ਦਿੰਦੀਆਂ ਕਿ ਗਰਮੀਆਂ ਨੂੰ ਸਾਡਾ ਦਹੀਂ ਪਾਣੀ ਛੱਡ ਜਾਂਦਾ ਹੈ ਤੇ ਖੱਟਾ ਹੋ ਜਾਂਦਾ ਹੈ। ਫਰੈਂਡ ਜੀ, ਆਹ ਤਰੀਕੇ ਨਾਲ ਤੁਸੀਂ ਦਹੀਂ ਜਮਾਓਗੇ ਨਾ, ਬਿਲਕੁਲ ਵੀ ਖੱਟਾ ਨਹੀਂ ਹੋਏਗਾ। ਇਹ ਫਰਿੱਜ ਚੋਂ ਕੱਢ ਕੇ ਨਾ ਫਰੈਂਡ, ਅਸੀਂ ਇਸ ਤਰ੍ਹਾਂ ਹੀ ਜਾਗ ਲਾ ਦੇਣੀ ਹੈ। ਆ ਦੇਖਿਓ, ਅਸੀਂ ਪੀਣ ਨੂੰ ਕੱਢ ਲਿਆ, ਇਹਨੂੰ ਗਰਮ ਕਰਾਂਗੇ। ਤੇ ਜਿਹਦੀ ਫਰੈਂਡ ਅਸੀਂ ਦਹੀਂ ਜਮਾਣਾ, ਉਸ ਨੂੰ ਅਸੀਂ ਬਿਲਕੁਲ ਗਰਮ ਨਹੀਂ ਕਰਨਾ, ਬਿਲਕੁਲ ਠੰਡੇ ਦੁੱਧ ਨੂੰ ਫਰਿੱਜ ਚੋਂ ਕੱਢੇ ਨੂੰ ਹੀ ਅਸੀਂ, ਆ ਦੇਖਿਓ, ਦਹੀਂ ਦੀ ਜਾਗ ਲਾ ਦਿੱਤੀ ਹੈ। ਇੰਨਾ ਗਰਮੀ ਬਹੁਤ ਜ਼ਿਆਦਾ, ਇੰਨਾ ਟੈਂਪਰੇਚਰ ਹੈ ਤੇ ਇਹ ਤੇ ਇਸ ਤਰ੍ਹਾਂ ਹੀ ਦਹੀਂ ਬਣ ਜਾਣਾ। ਇਹਨੇ ਤੁਸੀਂ ਗਰਮ ਬਿਲਕੁਲ ਨਹੀਂ ਕਰਨਾ, ਬਿਲਕੁਲ ਠੰਡੇ ਦੁੱਧ ਨੂੰ ਜਾਗ ਲਾ ਕੇ ਦੇਖਿਓ, ਦਹੀਂ ਬੜਾ ਸਵਾਦ ਬਣਦਾ ਏ ਤੇ ਵਧੀਆ ਬਣਦਾ ਏ, ਐਨ ਗਾੜ੍ਹਾ।
ਗਰਮੀਆਂ ਨੂੰ ਅਸੀਂ ਦੁੱਧ ਨਹੀਂ ਗਰਮ ਕਰਨਾ, ਠੰਡਾ ਬਿਲਕੁਲ ਨੂੰ ਜਾਗ ਲਾਣੀ ਹੈ। ਇਹ ਤਰੀਕਾ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਦਹੀਂ ਬਣਦਾ ਤੇ ਨਾਲੇ ਖੱਟਾ ਨਹੀਂ ਬਣਦਾ। ਥੋੜਾ ਜਿਹਾ ਹਿਲਾ ਦਾਂਗੇ ਤੇ ਮਲਾਈ ਅਸੀਂ ਸਵੇਰੇ ਨਾਲ ਹੀ ਲਾਹ ਲੈਣੀ ਦਹੀਂ ਦੇ। ਨੀਚੇ ਵਾਲਾ ਦਹੀਂ ਅਸੀਂ ਵਰਤ ਲੈਣਾ ਤੇ ਦੂਜੇ ਦਿਨ ਰਿੜਕ ਲੈਣਾ। ਇਹਦੇ ਉੱਤੇ ਦਹੀਂ ਦੇ ਮੈਂ ਕੋਈ ਭਾਰੀ ਚੀਜ਼ ਰੱਖ ਦਿੱਤੀ ਹੈ ਕਿ ਤਾਂ ਰਾਤ ਨੂੰ ਕੋਈ ਚੀਜ਼ ਨਾ ਵਿੱਚ ਪਤੀਲੇ ਦੇ ਜਾ ਸਕੇ। ਤੇ ਇੱਧਰ ਮੇਰਾ ਦੁੱਧ ਹੋ ਗਿਆ ਹੈ ਗਰਮ, ਜਿਹੜਾ ਅਸੀਂ ਪੀਣ ਨੂੰ ਰੱਖਿਆ ਸੀ। ਕੜਵੀ ਜੀ ਇੰਡਕਸ਼ਨ ਤੇ ਰੱਖ ਲਿਆ ਹੈ। ਤੇ ਫੇਰ ਅਸੀਂ ਰਾਤ ਨੂੰ ਦਿਖਾ, ਮੈਂ ਡੈਡੀ ਨੂੰ ਦੁੱਧ ਦੇਣ ਚਲੇ ਗਈ ਸੀ ਮੇਰੇ ਖਿਆਲ, ਨਹੀਂ, ਬਾਹਰ ਦਾ ਤੁਹਾਨੂੰ ਦਿਖਾਉਂਦੀ ਪਈ ਸੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਪਈ ਹਾਂ, ਬਿਲਕੁਲ kitchen clean ਹੋ ਗਈ ਹੈ ਮੇਰੀ। ਤੇ ਫਰੈਂਡ, ਅਸੀਂ ਉਹ ਹੀ ਭਿਓਵਾਂਗੇ ਜਿਹੜਾ ਸਵੇਰੇ ਤੁਹਾਨੂੰ ਮੈਂ ਪਾਣੀ ਦਿਖਾਇਆ ਸੀ। ਇਹ ਆ ਫਰੈਂਡ ਸੁੱਕੇ ਆਲੂ ਬੁਖਾਰੇ, ਇਮਲੀ ਤੇ ਨਾਲ ਅਸੀਂ ਮਿਸ਼ਰੀ, ਇਹ ਤਿੰਨਾਂ ਨੂੰ ਅਸੀਂ ਕੱਚ ਦੀ ਗਲਾਸੀ ਵਿੱਚ ਪਾ ਕੇ ਤੇ ਗਲਾਸ 'ਚ ਪਾਣੀ ਪਾ ਕੇ ਅਸੀਂ ਭਿਉਂ ਦੇਵਾਂਗੇ। ਤੇ ਇੱਧਰ ਮੇਰਾ ਦੁੱਧ ਵੀ ਗਰਮ ਹੋ ਰਿਹਾ ਹੈ। ਇਹ ਮੈਂ ਡੈਡੀ ਨੂੰ ਦੇਣ ਜਾਵਾਂਗੀ ਬਾਹਰ। ਇੱਧਰ ਮੈਂ ਵਿੰਡੋ ਸਾਰੀਆਂ ਕਰ ਦਾਂਗੀ ਘਰ ਦੀਆਂ ਬੰਦ, ਕਿਉਂਕਿ ਸਾਡੀ ਕਿਚਨ ਓਪਨ ਹੈ ਤੇ ਰਾਤ ਨੂੰ ਬਿੱਲੀ ਨਾ ਆ ਜਾਏ, ਇਸ ਲਈ ਅਸੀਂ ਬਹੁਤ ਧਿਆਨ ਰੱਖਦੇ ਹਾਂ। ਅਸੀਂ ਸਾਰੀਆਂ ਵਿੰਡੋਜ਼ ਦੀ ਖਿੜਕੀਆਂ ਬੰਦ ਕਰ ਦਿੰਦੇ। ਇਹਦੇ ਨਾਲ ਅਸੀਂ ਗਲਾਸੀ ਪਾਣੀ ਦੀ ਭਰ ਕੇ ਇਹਨੂੰ ਢੱਕ ਕੇ ਰੱਖ ਦਾਂਗੇ ਤੇ ਸਵੇਰੇ ਇਹ ਸੁੱਤੇ ਉੱਠੇ ਸਭ ਤੋਂ ਪਹਿਲਾਂ ਅਸੀਂ ਪਾਣੀ ਪੀਣਾ ਹੈ। ਇਹ ਬਹੁਤ ਵਧੀਆ ਹੁੰਦਾ ਹੈ ਪਾਣੀ। ਸਰੀਰ 'ਚ ਕੋਈ ਗਰਮੀ ਹੋਵੇ, ਪੀਲੀਆ ਹੋਵੇ, ਕੋਈ ਬੁਖਾਰ ਹੋਵੇ, ਸਭ ਇਹਦੇ ਨਾਲ ਠੀਕ ਹੋ ਜਾਂਦਾ ਹੈ। ਤੇ ਇੱਧਰ ਮੈਂ ਦੁੱਧ ਲੈ ਕੇ ਆ ਗਈ ਆਪਣੇ ਰੂਮ 'ਚ ਤੇ ਅੰਸ਼ ਅਜੇ ਜਾਗਦਾ ਪਿਆ, ਅੰਸ਼ ਦੇਖਦਾ ਪਿਆ ਹੈ ਆਪਣਾ ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਇਹ ਮਿਸਟਰ ਸੰਧੂ ਲਾਗੇ ਮੰਜੇ ਤੇ ਪਏ ਨੇ, ਉਹਨਾਂ ਨੂੰ ਮੰਜੇ ਤੇ ਲੰਮੇ ਪੈਣਾ ਹੁੰਦਾ ਹੈ। ਤੇ ਅਸੀਂ ਮਾਂ ਪੁੱਤ ਬੈੱਡ ਤੇ। ਹੁਣ ਇੱਧਰ ਮੈਂ ਆ ਗਈ ਆਪਦੇ ਕੰਬਲ ਲੈਣ ਦੂਸਰੇ ਕਮਰੇ 'ਚ। ਇਹਨੂੰ ਚੰਗੀ ਤਰ੍ਹਾਂ ਝਾੜ ਲਾਂਗੇ। ਗਰਮੀਆਂ ਨੂੰ ਸਾਨੂੰ ਬਿਸਤਰੇ ਧਿਆਨ ਨਾਲ ਝਾੜ ਕੇ ਫਿਰ ਅੰਦਰ ਖੜਨੇ ਚਾਹੀਦੇ ਨੇ, ਕਿਉਂਕਿ ਇਹ ਮੌਸਮ ਨਹੀਂ ਵਧੀਆ ਹੁੰਦਾ ਤੇ ਤੁਹਾਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ। ਹੁਣ ਮੈਂ ਸਾਰੇ ਘਰ ਦੀਆਂ ਕਰ ਦਾਂਗੀ ਲਾਈਟ ਆਫ, ਨਾਲੇ ਕਰ ਦਾਂਗੀ ਵਿੰਡੋ ਬੰਦ, ਪਰਦੇ ਪੁਰਦੇ ਐਨ ਕਵਰ ਕਰ ਦਾਂਗੇ, ਰਾਤ ਨੂੰ ਆਪਣਾ ਘਰ ਸੇਫ ਰਵੇ। ਤੇ ਉਹ ਨਾਲ ਹੀ ਅਸੀਂ ਕਰ ਦਾਂਗੇ ਲਾਈਟ ਆਫ ਸਾਰੇ ਹੀ ਲੋਬੀ ਦੀਆਂ, ਬੈੱਡਰੂਮ ਦੀਆਂ ਸਭ। ਇਸ ਨਾਲ ਫਰੈਂਡ ਸਾਡਾ ਉਹ ਚੱਲਾ ਵੀਡੀਓ the and. ਸਾਡੀ ਵੀਡੀਓ ਫੁੱਲ ਵਾਚ ਕਰਿਆ ਕਰੋ ਫਰੈਂਡ। ਤੁਹਾਡਾ ਬਹੁਤ ਸਾਰਾ, ਤੁਸੀਂ ਵੀਡੀਓ ਨੂੰ ਪਿਆਰ ਦੇ ਰਹੇ ਹੋ, ਸਾਨੂੰ ਬਹੁਤ ਵਧੀਆ ਲੱਗਦਾ। ਦੇਖ ਲਓ ਫਰੈਂਡ, ਲੋਬੀ ਦੀਆਂ ਲਾਈਟਾਂ ਹੋ ਗਈਆਂ ਬਿਲਕੁਲ, ਦਰਵਾਜ਼ਾ ਵੀ ਅਸੀਂ ਮੇਨ ਬੰਦ ਕਰ ਲਵਾਂਗੇ ਤੇ ਬਾਹਰ ਦੀਆਂ ਲਾਈਟਾਂ ਵੀ ਪੋਰਚ ਦੀਆਂ।
ਤੇ ਹੁਣ ਸਭ ਲਾਈਟਾਂ ਹੋ ਗਈਆਂ ਆਫ, ਉਹ ਛੋਟੀਆਂ ਲਾਈਟਾਂ ਬਲੂ ਵਾਲੀਆਂ ਜਗਾ ਦਿੱਤੀਆਂ ਨੇ ਰਾਤ ਨੂੰ, ਤੇ ਬਾਕੀ ਸਾਰੇ ਕਮਰੇ ਦੀਆਂ ਲਾਈਟਾਂ ਕਰਤੀਆਂ ਆਫ। ਤੇ ਹੁਣ ਫਰੈਂਡ ਅਸੀਂ ਆ ਗਏ ਆਪਣੇ ਕਮਰੇ 'ਚ ਤੇ ਅਸੀਂ ਦੁੱਧ ਪੀ ਕੇ ਜਾਣਾ ਹੈ ਸੌਂ, ਥੋੜਾ ਚਿਰ ਦੇਖਾਂਗੇ ਟੀਵੀ। ਤਾਂ ਠੀਕ ਹੈ ਫਰੈਂਡ, ਬਾਏ ਬਾਏ, ਮਿਲਦੇ ਇੱਕ ਹੋਰ ਨਵੇਂ।